ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਫੋਕਲ ਪੁਆਇੰਟ, ਜਿਹੜੇ ਨਿਊ ਫੋਕਲ ਪੁਆਇੰਟ ਇੰਡਸਟਰੀ ਦੀ ਮੁਸ਼ਕਲ ਸੀਗੀ ਇੱਕ ਕਿ ਉਹਨਾਂ ਨੂੰ ਸਪਲਾਈ ਦੇ ਵਿੱਚ ਕਿਤੇ ਕਿਤੇ ਕੋਈ ਮੁਸ਼ਕਲ ਆ ਰਹੀ ਸੀਗੀ। ਸੋ ਅਸੀਂ ਅੱਜ ਇਸ ਫੋਕਲ ਪੁਆਇੰਟ ਦਾ ਜਿਹੜਾ 66 ਕੇਵੀ ਸਬ ਸਟੇਸ਼ਨ ਆ, ਇਹਦੇ ਵਿੱਚੋਂ ਦੋ ਫੀਡਰ ਪਹਿਲਾਂ ਹੀ ਚੱਲਦੇ ਸੀਗੇ ਇੰਡਸਟਰੀ ਵਾਸਤੇ 11 ਕੇਵੀ ਦੇ। ਅੱਜ ਅਸੀਂ ਇੱਕ ਤੀਸਰਾ ਫੀਡਰ ਜਿਹੜਾ ਇੱਥੋਂ ਖਿੱਚਿਆ ਹੈ 11 ਕੇਵੀ, ਜਿਹਦਾ ਨਿਊ ਫੋਕਲ ਪੁਆਇੰਟ ਨੂੰ ਜਿਹੜਾ ਉਹ ਜਿੰਨੀ ਵੀ ਇੰਡਸਟਰੀ ਇੱਥੇ ਲੱਗੀ ਆ ਉਹਨੂੰ ਪੂਰਾ ਜਿਹੜਾ ਇੱਥੋਂ ਫਾਇਦਾ ਹੋਏਗਾ ਔਰ ਉਹਨਾਂ ਦੀ ਵੀ ਬਿਜਲੀ ਸਪਲਾਈ ਦੀ ਸਮੱਸਿਆ ਜਿਹੜੀ ਸੀਗੀ ਉਹ ਅੱਜ ਤੋਂ ਬਾਅਦ ਇਹਨਾਂ ਦੀ ਖਤਮ ਹੋ ਜਾਊਗੀ। ਇਸ ਤੋਂ ਇਲਾਵਾ ਅਸੀਂ ਅੱਜ ਮਾਲ ਰੋਡ ਜਿਹੜਾ ਸਾਡਾ ਮਾਲ ਮੰਡੀ 132 ਕੇਵੀ ਸਬ ਸਟੇਸ਼ਨ ਆ, ਉਹਦੇ ਤੋਂ ਅਸੀਂ ਅੱਜ ਇੱਕ ਹੋਰ ਗ੍ਰੀਨ ਨਿਊ ਗਾਰਡਨ ਜਿਹੜੀ ਆ ਕਲੋਨੀ, ਉਹਦੇ ਵਿੱਚ ਵੀ ਅਸੀਂ 11 ਕੇਵੀ ਦਾ ਨਵਾਂ ਫੀਡਰ ਖਿੱਚਿਆ। ਉਹਦੇ ਨਾਲ Green Avenue, sorry, Garden Enclave, Pritam Enclave, Hardev Nagar, ਇਹ ਜਿਹੜੇ ਇਲਾਕੇ ਨੇ ਉਹਨਾਂ ਨੂੰ ਸਪਲਾਈ ਜਿਹੜੀ ਨਿਰਵਿਘਨ ਜਾਰੀ ਹੋ ਜਾਊਗੀ। ਔਰ ਨਾਲ ਦੇ ਨਾਲ ਜਿਹੜਾ ਨਿਊ ਅੰਮ੍ਰਿਤਸਰ ਬੀ ਬਲਾਕ ਆ, ਬੀ ਬਲਾਕ ਜਿਹੜਾ ਓਵਰਲੋਡ ਚੱਲਦਾ ਸੀਗਾ, ਉਹ ਵੀ ਜਿਹੜਾ ਉਹਦੇ ਤੋਂ ਵੀ ਉਹਦੀ ਡੀਲੋਡਿੰਗ ਹੋਊਗੀ ਔਰ ਉੱਥੇ ਵੀ ਬਿਜਲੀ ਸਪਲਾਈ ਦੀ ਜਿਹੜੀ ਆ ਪਹਿਲਾਂ ਨਾਲੋਂ ਬਿਹਤਰੀ ਹੋ ਜਾਊਗੀ। ਇਸ ਤੋਂ ਇਲਾਵਾ ਅਸੀਂ ਇੱਕ ਹੋਰ 132 ਕੇਵੀ ਮਾਨਾ ਵਾਲੇ ਤੋਂ ਇੱਕ ਸਾਡੇ ਅਲਫਾ 1 ਸਿਟੀ ਆ, ਸ਼ੁਭਮ ਐਨਕਲੇਵ ਆ, ਦਬੁਰਜੀ ਆ, ਉਹਦੇ ਵਿੱਚ ਵੀ ਅਸੀਂ 11 ਕੇਵੀ ਦਾ ਇੱਕ ਨਵਾਂ ਫੀਡਰ ਜਿਹੜਾ ਖਿੱਚਿਆ, 1 ਕਰੋੜ 29 ਲੱਖ ਰੁਪਏ ਦੀ ਉਹਦੇ ਤੇ ਲਾਗਤ ਆਈ ਆ। ਉਹਦੇ ਨਾਲ ਸਾਡਾ ਅਲਫਾ 1, ਸ਼ੁਭਮ ਐਨਕਲੇਵ ਤੇ ਦਬੁਰਜੀ, ਇਹਦੇ ਵਿੱਚ ਵੀ ਬਿਜਲੀ ਸਪਲਾਈ ਦੀ ਕੋਈ ਸਮੱਸਿਆ ਜਿਹੜੀ ਆ ਉਹ ਨਹੀਂ ਰਹੂਗੀ। ਸੋ ਮੈਂ ਸਮਝਦਾ ਕਿ ਅੱਜ ਦਾ ਦਿਨ ਅੰਮ੍ਰਿਤਸਰ ਵਾਸਤੇ ਬੜਾ ਇਤਿਹਾਸਕ ਦਿਨ ਆ। ਅਸੀਂ ਇੱਕ ਹੋਰ ਗਾਰਡਨ ਦੇ ਵਿੱਚ ਜਿਹੜੇ ਪਿਛਲੇ 9 ਸਾਲ ਦੇ ਤੋਂ ਮੀਟਰ ਨਹੀਂ ਸੀਗੇ ਲੱਗ ਰਹੇ, ਕੋਲੋਨਾਈਜ਼ਰ ਦੀ ਕੋਈ ਸਮੱਸਿਆ ਕਰਕੇ, ਕੋਈ ਕੋਰਟ ਕੇਸ ਹੋਣ ਕਰਕੇ, ਅਸੀਂ ਉਹ ਵੀ ਸਾਰੇ ਜਿਹੜੇ ਨੇ ਉਹ ਨਿਪਟਾ ਲਏ ਨੇ। ਅੱਜ ਅਸੀਂ ਉੱਥੇ ਗਾਰਡਨ ਇਨਕਲੇਵ ਦੇ ਵਿੱਚ ਨਵੇਂ ਮੀਟਰ ਦੇਣ ਦੀ ਸ਼ੁਰੂਆਤ ਵੀ ਜਿਹੜੀ ਆ ਕਰ ਦਿੱਤੀ ਆ। ਸਾਡੀ ਉੱਥੇ ਟੀਮ ਜਿਹੜੀ ਆ ਉਹ ਬੈਠੀ ਆ ਔਰ ਕੁਝ ਮੈਂ ਵੀ ਮੀਟਰ ਸਿੰਬੋਲਿਕ ਕੁਝ ਲੋਕਾਂ ਨੂੰ ਦੇ ਕੇ ਆਇਆ ਔਰ ਸਾਡੀ ਟੀਮ ਉੱਥੇ ਜਿਹੜੀ ਮੀਟਰ ਲਗਾ ਰਹੀ ਆ, ਦੇ ਰਹੀ ਆ। ਇਸ ਤੋਂ ਇਲਾਵਾ ਅਸੀਂ ਜੰਡਿਆਲਾ ਹਲਕੇ ਦੇ ਹੋਰ ਵੀ ਅੱਜ ਧਾਰੜ ਪਿੰਡ, ਗੋਰੇਵਾਲ, ਗੁੰਨੋਵਾਲ, ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਵੀ ਅਸੀਂ ਇੱਕ ਹੋਰ 11 ਕੇਵੀ ਦਾ ਜਿਹੜਾ ਲਾਈਨ ਆ ਉਹ ਖਿੱਚੀ ਆ। ਸੋ ਅੱਜ ਦਾ ਦਿਨ ਅੰਮ੍ਰਿਤਸਰ ਜ਼ਿਲ੍ਹੇ ਵਾਸਤੇ ਮੈਂ ਕਹਿੰਦਾ ਬੜਾ ਸੁਭਾਗਾ ਦਿਨ ਆ, ਜਿਸ ਦਿਨ ਅੰਮ੍ਰਿਤਸਰ ਦੇ ਲੋਕਾਂ ਦੀ ਬਿਜਲੀ ਦੀ ਸਮੱਸਿਆ ਜਿਹੜੀ ਆ ਉਹ ਪੂਰੀ ਤਰ੍ਹਾਂ ਖਤਮ ਹੋ ਜਾਊਗੀ। ਬਹੁਤ ਬਹੁਤ ਧੰਨਵਾਦ।